ਹਜੇ ਹੈਗਾ ਵਾ, ਸਮਾਂ ਬੀਤਿਆ ਨਹੀਂ। ਤੇ ਜਿਹੜੇ ਕੇਸਾਂ ਦੀ ਬੇਅਦਬੀ ਹੁੰਦੀ ਆ ਨਾ, ਉਹਦੇ ਲਈ ਕੋਈ ਨਾ ਕੋਈ ਪੰਜਾਬ ਦੇ ਵਿੱਚੋਂ ਖੜਾ ਹੋ ਜਾਂਦਾ ਤੇ ਉਹ ਸਮਾਂ ਦੂਰ ਨਹੀਂ ਜਦੋਂ ਇਹ ਕੇਸਾਂ ਵਾਲੇ ਪਾਸੇ ਨੂੰ ਕੋਈ ਬੰਦਾ ਝਾਕਣ ਨੂੰ ਵੀ ਡਰ ਰੱਖਿਆ ਕਰੂਗਾ। ਵਾਹਿਗੁਰੂ ਪੰਜਾਬ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੀ, ਹਮੇਸ਼ਾ ਚੜ੍ਹਦੀ ਕਲਾ ਚ ਰੱਖੀ, ਮਿਹਰ ਰੱਖਿਓ, ਚੜ੍ਹਦੀ ਕਲਾ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹਦੇ ਹੱਥ ਦੇ ਵਿੱਚ ਦਾਤਰ ਆ, ਇੱਕ ਇਹਦੇ ਵਿੱਚ ਆਰੀ ਆ, ਇੱਕ ਹਥੌੜੀ ਆ ਜੀ। ਠੀਕ ਆ, ਇਹ ਗਲੀਆਂ ਦੇ ਵਿੱਚ ਘੁੰਮ ਰਿਹਾ ਤੇ ਲੋਕਾਂ ਨੂੰ ਮਾਰ ਕਟਾਈ ਕਰ ਰਿਹਾ। ਹਮਲਾ ਕੀਤਾ, ਮੇਰੀ ਵੀ ਪੱਗ ਨੂੰ ਹੱਥ ਪਾ ਕੇ ਤੇ ਮੇਰੀ ਅੱਧੀ ਪਚੱਧੀ ਪੱਗ ਨੇ ਲਾਹ ਦਿੱਤੀ ਆ ਜੀ।
ਜਦੋਂ ਗਏ ਇਹ ਆਉਂਦਾ ਸਰ, ਸਾਡੇ ਗਲ ਵੀ ਪੈ ਗਿਆ ਜੀ ਆਉਂਦਾ ਹੀ।
ਜਾਂਦੇ?
ਹਾਂਜੀ, ਜਾਂਦੇ ਹੀ ਇਹਨੇ ਹੋਰ ਕਿਸੇ ਨੂੰ ਨਹੀਂ ਪੁੱਛਿਆ ਸੀ, ਉਸੇ ਵੇਲੇ ਆਏ ਆ। ਇਹ ਮੇਰੇ ਨਾਲ ਦੇ ਸਾਥੀ ਦੀ ਪੱਗ ਲੱਥ ਚਲੀ ਆ, ਲੱਥ ਹੀ ਗਈ ਹੈ ਜੀ, ਹੱਥ ਤੇ ਹਥੌੜਾ ਵੱਜਾ ਜੀ। ਫਿਰ ਮੈਂ ਚਲੋ ਸਰ ਸਾਡੇ ਕੋਲ ਵੀ ਡੰਡਾ ਹੁੰਦਾ ਸੀ, ਫਿਰ ਮੈਂ ਡੰਡੇ ਮਾਰਿਆ, ਇਹ ਜਿਹੜੀ ਵੀਡੀਓ ਚ ਦਿਖਾਉਣ ਦੇ ਮੈਂ ਮਾਰਿਆ ਸਰ।
ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ। ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ, ਮੇਰੇ ਤਲਵਾਰ ਕੇਸ ਕੂਸ ਖਿੱਚ ਕੇ ਇਦਾਂ ਮੈਨੂੰ ਵਾਹਵਾ ਧੂਇਆ ਧਾਇਆ। ਪੁਲਿਸ ਨੇ ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰੀ ਬੇਅਦਬੀ ਹੋਈ ਕੇਸਾਂ ਦੀ। ਮਹਾਰਾਜ ਭਲਾ ਕਰੇ ਸਾਰਿਆਂ ਦਾ।
ਇਹ ਜਿਹੜੇ ਪੁਲਿਸ ਮੁਲਾਜ਼ਮਾਂ ਵੱਲੋਂ ਇਹਦੇ ਨਾਲ ਇਹ ਹਰਕਤ ਕੀਤੀ ਗਈ ਹੈ, ਨਾ ਕਿ ਪੁਲਿਸ ਕਾਰਵਾਈ, ਉਹਨਾਂ ਦੇ ਬਰਖਲਾਫ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਉਹਨਾਂ ਨੂੰ।
ਹਜੇ ਹੈਗਾ ਵਾ, ਸਮਾਂ ਬੀਤਿਆ ਨਹੀਂ। ਤੇ ਜਿਹੜੇ ਕੇਸਾਂ ਦੀ ਬੇਅਦਬੀ ਹੁੰਦੀ ਆ ਨਾ, ਉਹਦੇ ਲਈ ਕੋਈ ਨਾ ਕੋਈ ਪੰਜਾਬ ਦੇ ਵਿੱਚੋਂ ਖੜਾ ਹੋ ਜਾਂਦਾ ਤੇ ਉਹ ਸਮਾਂ ਦੂਰ ਨਹੀਂ ਜਦੋਂ ਇਹ ਕੇਸਾਂ ਵਾਲੇ ਪਾਸੇ ਨੂੰ ਕੋਈ ਬੰਦਾ ਝਾਕਣ ਨੂੰ ਵੀ ਡਰ ਰੱਖਿਆ ਕਰੂਗਾ। ਵਾਹਿਗੁਰੂ ਪੰਜਾਬ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੀ, ਹਮੇਸ਼ਾ ਚੜ੍ਹਦੀ ਕਲਾ ਚ ਰੱਖੀ, ਮਿਹਰ ਰੱਖਿਓ, ਚੜ੍ਹਦੀ ਕਲਾ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ਼੍ਰੀ ਅਕਾਲ ਦੋਸਤੋ, ਕੱਲ੍ਹ ਦੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਧਮਕ ਵੇਸ ਵਾਲੇ ਮੁੱਖ ਮੰਤਰੀ ਦੇ ਨਾਂ ਦੇ ਨਾਲ ਮਸ਼ਹੂਰ ਧਰਮਪ੍ਰੀਤ ਸਿੰਘ, ਜੋ ਕਿ ਪਿੰਡ ਦੀਨੇਵਾਲ ਦਾ ਹੈ, ਉਸ ਨੂੰ ਕੁੱਟਮਾਰ ਕਰਦੇ ਪੁਲਿਸ ਵੱਲੋਂ ਉਸ ਦੇ ਵਾਲਾਂ ਦੀ, ਉਸ ਦੇ ਕੇਸਾਂ ਦੀ ਵੀ ਬੇਅਦਬੀ ਕੀਤੀ ਜਾ ਰਹੀ ਹੈ, ਖਿੱਚ ਧੂਹ ਕੀਤੀ ਜਾ ਰਹੀ ਹੈ ਅਤੇ ਉਸ ਦੇ ਇੱਕ ਪੁਲਿਸ ਮੁਲਾਜ਼ਮ ਵੱਲੋਂ ਪੈਰਾਂ ਤੇ ਡੰਡੇ ਵੀ ਮਾਰੇ ਜਾ ਰਹੇ ਨੇ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋਈ। ਹਾਲਾਂਕਿ ਉਦੋਂ ਹੀ ਇਹ ਸਵਾਲ ਵੀ ਸੀ ਕਿ ਆਖਿਰ ਅਜਿਹੀ ਕੀ ਗੱਲ ਹੋਈ ਸੀ ਜੋ ਪੁਲਿਸ ਨੇ ਇਸ ਤਰ੍ਹਾਂ ਇੱਕ ਅੰਮ੍ਰਿਤਧਾਰੀ ਗੁਰਸਿੱਖ ਦੇ ਕੇਸਾਂ ਦੀ ਬੇਅਦਬੀ ਕੀਤੀ। ਹਾਲਾਂਕਿ ਹੁਣ ਇਹ ਵੀ ਸੱਚ ਸਾਹਮਣੇ ਆਇਆ ਕਿ ਕਿਤੇ ਨਾ ਕਿਤੇ ਕਸੂਰ ਮੁੱਖ ਮੰਤਰੀ ਧਮਕਵੇਸ ਵਾਲੇ ਧਰਮਪ੍ਰੀਤ ਸਿੰਘ ਦਾ ਵੀ ਸੀ, ਜਿਸ ਦਾ ਕਿ ਪਿੰਡ ਦੇ ਹੀ ਕਿਸੇ ਪਰਿਵਾਰ ਦੇ ਨਾਲ ਗਲੀ ਦੇ ਵਿੱਚ ਕੁੱਤਾ ਛੱਡਣ ਕਰਕੇ ਵਿਵਾਦ ਹੋ ਗਿਆ ਸੀ, ਜਿਨ੍ਹਾਂ ਨੇ ਕਿ ਪੁਲਿਸ ਕੰਪਲੇਂਟ ਕੀਤੀ। ਪਰ ਇਹ ਗੁਨਾਹ ਇੰਨਾ ਵੱਡਾ ਨਹੀਂ ਸੀ ਜਿਸ ਤਰ੍ਹਾਂ ਦੀ ਕਾਰਵਾਈ ਉਹਨਾਂ ਮੁਲਾਜ਼ਮਾਂ ਵੱਲੋਂ ਕੀਤੀ ਗਈ। ਧਰਮਪ੍ਰੀਤ ਸਿੰਘ ਮੁੱਖ ਮੰਤਰੀ ਦੇ ਕੇਸਾਂ ਦੀ ਬੇਅਦਬੀ ਕਰਕੇ ਅਤੇ ਨਾਲ ਹੀ ਉਸ ਦੀ ਇਸ ਤਰ੍ਹਾਂ ਜ਼ਾਲਮਾਨਾ ਤਰੀਕੇ ਦੇ ਨਾਲ ਕੁੱਟਮਾਰ ਕਰਕੇ, ਜਿਸ ਦਾ ਕਿ ਕਾਫੀ ਜ਼ਿਆਦਾ ਵਿਰੋਧ ਹੋ ਰਿਹਾ ਹੈ। ਤੇ ਉੱਥੋਂ ਹੀ ਹੁਣ ਐਸਐਸਪੀ ਗੋਇੰਦਵਾਲ ਸਾਹਿਬ ਵੱਲੋਂ ਉਹਨਾਂ ਦੋ ਪੁਲਿਸ ਮੁਲਾਜ਼ਮਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਉਹਨਾਂ ਤੇ ਸਖਤ ਕਾਰਵਾਈ ਹੋਈ ਹੈ। ਤੇ ਹੁਣ ਇਸ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਉਹ ਦੋਨੋਂ ਪੁਲਿਸ ਮੁਲਾਜ਼ਮ ਵੀ ਸਾਹਮਣੇ ਆਏ ਨੇ ਤੇ ਮੁੱਖ ਮੰਤਰੀ ਧਮਕਬੇਸ ਵੀ ਸਾਹਮਣੇ ਆਏ, ਜਿਨ੍ਹਾਂ ਨੇ ਆਪਣਾ ਆਪਣਾ ਪੱਖ ਰੱਖਿਆ। ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਮੁੱਖ ਮੰਤਰੀ ਧਮਕਬੇਸ ਧਰਮਪ੍ਰੀਤ ਸਿੰਘ ਦੇ ਘਰ ਪਹੁੰਚ ਕੇ ਉਸ ਦੇ ਸਿਰ ਤੇ ਦਸਤਾਰ ਸਜਾਈ ਗਈ, ਦਮਾਲਾ ਸਜਾਇਆ ਗਿਆ, ਜੋ ਕਿ ਉਸ ਦੇ ਕੇਸਾਂ ਦੀ ਬੇਅਦਬੀ ਹੋਈ ਸੀ ਉਸ ਤੋਂ ਬਾਅਦ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ, ਜੋ ਪੁਲਿਸ ਮੁਲਾਜ਼ਮਾਂ ਨੇ ਇਸ ਤਰ੍ਹਾਂ ਕੇਸਾਂ ਦੀ ਬੇਅਦਬੀ ਕੀਤੀ ਹੈ? ਇਸ ਮਾਮਲੇ ਦੇ ਵਿੱਚ ਸਾਰੀ ਕਾਰਵਾਈ ਤੁਹਾਡੇ ਸਾਹਮਣੇ ਰੱਖਦੇ ਹਾਂ ਪੂਰੀ ਵੀਡੀਓ। ਪੂਰੀ ਵੀਡੀਓ ਦੇਖਣ ਤੋਂ ਬਾਅਦ ਜ਼ਰੂਰ ਦੱਸਿਓ ਤੁਹਾਨੂੰ ਇਸ ਮਾਮਲੇ ਦੇ ਵਿੱਚ ਕੌਣ ਸਹੀ ਤੇ ਕੌਣ ਗਲਤ ਲੱਗਦਾ ਹੈ। ਆਓ ਦੇਖੋ ਇਹ ਪੂਰੀ ਵੀਡੀਓ। ਹੋਰ ਅਪਡੇਟਸ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਕੀਤੀ ਜਾ ਰਹੀ ਹੈ, ਜਿਹਦੇ ਵਿੱਚ ਇਸ ਦੇ ਨਾਲ ਪੁਲਿਸ ਵੱਲੋਂ ਧੱਕਾ ਮੁੱਕੀ ਕੀਤੀ ਜਾ ਰਹੀ ਆ। ਇਹ ਜਿਹੜੇ ਪੁਲਿਸ ਮੁਲਾਜ਼ਮਾਂ ਵੱਲੋਂ ਇਹਦੇ ਨਾਲ ਇਹ ਹਰਕਤ ਕੀਤੀ ਗਈ ਆ, ਨਾ ਕਿ ਪੁਲਿਸ ਕਾਰਵਾਈ, ਉਹਨਾਂ ਦੇ ਬਰਖਲਾਫ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਉਹਨਾਂ ਨੂੰ ਸਸਪੈਂਡ ਕਰਕੇ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਗਿਆ। ਫਿਰ ਵੀ ਇਹਨਾਂ ਵੱਲੋਂ ਜੇ ਕੋਈ ਬੰਦਾ ਸਟੇਟਮੈਂਟ ਲਿਖਾਊਗਾ ਤੇ ਉਹਦੇ ਮੁਤਾਬਕ ਕਾਰਵਾਈ ਅਗਲੀ ਅਮਲ 'ਚ ਲਿਆ ਦਿੱਤੀ ਜਾਊ। ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਹੋ ਰਹੀ ਹੈ ਜੀ, ਉਹ ਧਰਮਪ੍ਰੀਤ ਸਿੰਘ ਏਲੀਅਸ ਮੁੱਖ ਮੰਤਰੀ ਦੀ ਹੋਈ ਆ। ਇਹ ਪਿੰਡ ਦੀਨੇਵਾਲ ਦੀ ਆ। ਇਹ ਪਿੰਡ ਦੇ ਵਿੱਚੋਂ ਤਿੰਨ ਜਣਿਆਂ ਨੇ ਕੰਪਲੇਂਟ ਕੀਤੀ ਸੀ 112 ਦੇ ਉੱਤੇ ਵੀ ਸਾਡੇ ਇਹ ਬੰਦਾ ਇੱਟੇ ਰੋੜੇ ਮਾਰ ਰਿਹਾ ਆ। ਜਦੋਂ ਪੁਲਿਸ ਪਾਰਟੀ ਮੌਕੇ ਦੇ ਉੱਤੇ ਪਹੁੰਚੀ ਤੇ ਇਹ ਪੈਂਦੀ ਸੱਟੇ ਪੁਲਿਸ ਪਾਰਟੀ ਦੇ ਗਲ ਪੈ ਗਿਆ ਤੇ ਜਿਹੜਾ ਮੁਲਾਜ਼ਮ ਸੀ ਉਹਦੀ ਪੱਗ ਲਾਹ ਦਿੱਤੀ। ਤੇ ਮੁੜ ਕੇ ਤੁਸੀਂ ਵੀਡੀਓ ਦੇ ਵਿੱਚ ਦੇਖਿਆ ਹੀ ਆ ਕਿ ਵੀਡੀਓ ਓਨੀ ਪੇਸ਼ ਕੀਤੀ ਜਾ ਰਹੀ ਆ ਜਿਹਦੇ ਵਿੱਚ ਇਸ ਦੇ ਨਾਲ ਪੁਲਿਸ ਵੱਲੋਂ ਧੱਕਾ ਮੁੱਕੀ ਕੀਤੀ ਜਾ ਰਹੀ ਆ। ਇਹ ਜਿਹੜੇ ਪੁਲਿਸ ਮੁਲਾਜ਼ਮਾਂ ਵੱਲੋਂ ਇਹਦੇ ਨਾਲ ਇਹ ਹਰਕਤ ਕੀਤੀ ਗਈ ਆ, ਨਾ ਕਿ ਪੁਲਿਸ ਕਾਰਵਾਈ, ਉਹਨਾਂ ਦੇ ਬਰਖਲਾਫ ਇਮੀਡੀਏਟਲੀ ਐਕਸ਼ਨ ਲੈਂਦੇ ਹੋਏ ਉਹਨਾਂ ਨੂੰ ਸਸਪੈਂਡ ਕਰਕੇ ਪੁਲਿਸ ਲਾਈਨ ਹਾਜ਼ਰ ਕਰ ਦਿੱਤਾ ਗਿਆ। ਫਿਰ ਵੀ ਇਹਨਾਂ ਵੱਲੋਂ ਜੇ ਕੋਈ ਬੰਦਾ ਸਟੇਟਮੈਂਟ ਲਿਖਾਊਗਾ ਤੇ ਉਹਦੇ ਮੁਤਾਬਕ ਕਾਰਵਾਈ ਅਗਲੀ ਅਮਲ 'ਚ ਲਿਆ ਦਿੱਤੀ ਜਾਊ।
ਹਜੇ ਹੈਗਾ ਵਾ, ਸਮਾਂ ਬੀਤਿਆ ਨਹੀਂ। ਤੇ ਜਿਹੜੇ ਕੇਸਾਂ ਦੀ ਬੇਅਦਬੀ ਹੁੰਦੀ ਆ ਨਾ, ਉਹਦੇ ਲਈ ਕੋਈ ਨਾ ਕੋਈ ਪੰਜਾਬ ਦੇ ਵਿੱਚੋਂ ਖੜਾ ਹੋ ਜਾਂਦਾ ਤੇ ਉਹ ਸਮਾਂ ਦੂਰ ਨਹੀਂ ਜਦੋਂ ਇਹ ਕੇਸਾਂ ਵਾਲੇ ਪਾਸੇ ਨੂੰ ਕੋਈ ਬੰਦਾ ਝਾਕਣ ਨੂੰ ਵੀ ਡਰ ਰੱਖਿਆ ਕਰੂਗਾ ਮਨ। ਵਾਹਿਗੁਰੂ ਪੰਜਾਬ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੀਂ, ਹਮੇਸ਼ਾ ਚੜ੍ਹਦੀ ਕਲਾ ਚ ਰੱਖੀਂ, ਮਿਹਰ ਰੱਖਿਓ, ਚੜ੍ਹਦੀ ਕਲਾ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਕਾ ਜੀ ਮਿਤੀ 9/11/24 ਨੂੰ ਸਾਨੂੰ ਦਰਖਾਸਤ ਦਿੱਤੀ ਹੈ ਜੀ ਇੱਕ ਰਮਨਜੀਤ ਕੌਰ ਡਾਕਟਰ balkour singh ਵਾਸੀ ਦੀਨੇਵਾਲ ਨੇ। ਕੰਪਲੇਂਟਾਂ ਤੇ ਵੀਰ ਜੀ ਇਹ ਤਿੰਨ ਆ।
ਤੇ ਅਸੀਂ ਇਹ ਕੰਪਲੇਂਟ ਤੇ ਮੌਕਾ ਪਰ ਗਏ ਆ, ਜਾ ਕੇ ਇਸ ਨੂੰ ਵੇਖਿਆ ਵਾ ਜੀ, ਇਹਦੇ ਹੱਥ ਦੇ ਵਿੱਚ ਦਾਤਰ ਆ, ਇੱਕ ਇਹਦੇ ਵਿੱਚ ਆਰੀ ਆ, ਇੱਕ ਹਥੌੜੀ ਆ ਜੀ। ਠੀਕ ਆ, ਇਹ ਗਲੀਆਂ ਦੇ ਵਿੱਚ ਘੁੰਮ ਰਿਹਾ ਤੇ ਲੋਕਾਂ ਨੂੰ ਮਾਰ ਕਟਾਈ ਕਰ ਰਿਹਾ। ਮੌਕਾ ਪਰ ਜਾ ਕੇ ਇਸ ਨੂੰ ਪੁੱਛਿਆ, ਜਿੱਥੇ ਇਸਨੇ ਸਾਡੇ ਤੇ ਵੀ ਹਮਲਾ ਕੀਤਾ, ਮੇਰੀ ਵੀ ਪੱਗ ਨੂੰ ਹੱਥ ਪਾ ਕੇ ਤੇ ਮੇਰੀ ਅੱਧੀ ਪਚੱਧੀ ਪੱਗ ਨੇ ਲਾਹ ਦਿੱਤੀ ਆ ਜੀ। ਦੂਸਰੀ ਗੱਲ, ਮੈਂ ਆਪਣੀ ਪੱਗ ਰੱਖ ਕੇ ਗੱਡੀ ਦੇ ਵਿੱਚ ਇਹਨੂੰ ਫੜਨ ਦੀ ਕੋਸ਼ਿਸ਼ ਕੀਤੀ ਆ, ਇਹ ਡਿੱਗ ਪਿਆ ਵਾ। ਇਹਨੂੰ ਉਠਾ ਕੇ ਅਸੀਂ ਐਮਐਸਸੀ ਗੁਰਨਾਮ ਸਿੰਘ ਹਵਾਲੇ ਪੀਐਸ ਗੋਇੰਦਵਾਲ ਦੇ ਕੀਤਾ ਜੀ। ਨਾ ਜੀ, ਹਰੇਕ ਦੇ ਘਰ ਹੀ ਪੈਂਦਾ ਨੇ, ਆਪਦੀ ਖੁਦ ਮਾਤਾ ਦੇ ਦਾਤਰ ਮਾਰ ਕੇ ਮਾਤਾ ਨੂੰ ਵੀ ਸੱਟ ਲਾਈ ਆ। ਤੇ ਇਹ ਤੁਸੀਂ ਜਾ ਕੇ ਸਾਰੇ ਉੱਥੇ ਵੈਰੀਫਾਈ ਕਰ ਸਕਦੇ ਹੋ ਪਿੰਡ ਦੇ ਵਿੱਚ ਜਾ ਕੇ ਵੀ ਕੀ ਹਾਲਾਤ ਨੇ ਇਹਦੇ, ਵੀ ਇਹਨਾਂ ਲੋਕਾਂ ਡਰਦਿਆਂ ਨੇ ਹੀ ਸਾਨੂੰ ਕੰਪਲੇਂਟਾਂ ਪਾਈ ਗਏ ਆ ਵੀ ਆਓ ਜਲਦੀ ਆਓ, ਇਹਨੇ ਸਾਨੂੰ ਕਿਸੇ ਨੂੰ ਕਿਸੇ ਨੂੰ ਇਹਨੇ ਮਾਰ ਦੇਣਾ ਵਾ। ਇਹਦੇ ਹੱਥ ਦੇ ਵਿੱਚ ਜਿਹੜੇ ਸੀ ਸ਼ਸਤਰ ਸੀਗੇ, ਠੀਕ ਆ, ਤੇ ਉਹ ਫਿਰ ਲਿਆ ਕੇ ਇਹਨੂੰ ਅਸੀਂ ਥਾਣਾ ਐਮਐਸਸੀ ਹਵਾਲੇ ਕੀਤਾ ਵਾ ਜੀ।
ਜਿਹਦੇ ਵਿੱਚ ਜਿਹੜੇ ਸਾਨੂੰ ਫੋਨ ਸਰ ਬਹੁਤ ਅਲੱਗ ਆਏ ਆ ਜੀ ਵੀ ਤੁਸੀਂ ਆਉਂਦੇ ਨਹੀਂ, ਜਦੋਂ ਸਾਨੂੰ ਮਾਰ ਦੂ ਤੇ ਉਦੋਂ ਹੀ ਆਉਣਾ। ਮੈਂ ਸਰ ਗੱਡੀ ਇੰਨੀ ਭਜਾਈ ਤੇ ਸਾਡਾ ਇੱਕ ਵਾਰੀ ਮੋੜ ਦੇ ਉੱਤੇ ਗੱਡੀ ਮਤਲਬ ਕਾਬੂ ਹੋ ਚੱਲੀ ਸੀ। ਫਿਰ ਅਸੀਂ ਜਦੋਂ ਗਏ, ਇਹ ਆਉਂਦਾ ਸਰ ਸਾਡੇ ਗਲ ਵੀ ਪੈ ਗਿਆ ਜੀ ਆਉਂਦਾ ਹੀ।
ਜਾਂਦੇ?
ਹਾਂਜੀ, ਜਾਂਦੇ ਹੀ ਇਹਨੇ ਹੋਰ ਕਿਸੇ ਨੂੰ ਨਹੀਂ ਪੁੱਛਿਆ ਸੀ, ਉਸੇ ਵੇਲੇ ਆਏ ਆ। ਇਹ ਮੇਰੇ ਨਾਲ ਦੇ ਸਾਥੀ ਦੀ ਪੱਗ ਲੱਥ ਚਲੀ ਆ, ਲੱਥ ਹੀ ਗਈ ਆ ਜੀ। ਇਹਨੇ ਫੜ ਕੇ ਫਿਰ ਗੱਡੀ 'ਚ ਫੇਰ ਭੱਜਾ ਜੀ। ਇਹ ਇਹਦੇ ਮਗਰੋਂ ਭੱਜ ਕੇ ਜਾ ਕੇ ਫੜਿਆ ਵਾ ਤੇ ਜਦੋਂ ਮੈਂ ਵੀ ਗਿਆ, ਇਹਦੇ ਹੱਥ 'ਚ ਹਥੌੜਾ, ਇੱਕ ਆਰੀ ਸੀ। ਆਰੀ ਮੇਰੇ ਸਾਥੀ ਦੇ ਨਾਲ ਵੱਜੀ ਆ ਤੇ ਹਥੌੜਾ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ, ਮੇਰੇ ਹੱਥ 'ਚ ਹਥੌੜਾ ਵੱਜਾ ਜੀ। ਫਿਰ ਮੈਂ ਚਲੋ ਸਰ ਸਾਡੇ ਕੋਲ ਵੀ ਡੰਡਾ ਹੁੰਦਾ ਸੀ, ਫਿਰ ਮੈਂ ਡੰਡੇ ਮਾਰਿਆ। ਇਹ ਜਿਹੜੀ ਵੀਡੀਓ 'ਚ ਦਿਖਾਉਣ ਦੇ ਮੈਂ ਮਾਰਿਆ ਸਰ। ਹਾਂ।
ਬਿਲਕੁਲ।
ਹਾਂਜੀ, ਗੱਲਬਾਤ ਇਹ ਹੋਈ ਆ, ਮੈਂ ਦੁੱਧ ਲੈਣ ਜਾਣ ਡਿਆ ਹਾਂ ਤੇ ਰਾਹ 'ਚ ਮੈਨੂੰ ਕੁੱਤਾ ਪਿਆ ਗਵਾਂਢੀਆਂ ਦਾ। ਮੈਂ ਕੁੱਤੇ ਨੂੰ ਤਲਵਾਰ ਮਾਰਨ ਪਿਆ ਹਾਂ, ਕੁੱਤੇ ਨੂੰ ਵੱਢਣ ਪਿਆ ਹਾਂ ਤੇ ਕੁੱਤੇ ਦਾ ਕਰਕੇ ਉਹਨਾਂ ਨੇ ਪੁਲਿਸ ਸੱਦ ਲਈ। ਪੁਲਿਸ ਸੱਦ ਕੇ ਪੁਲਿਸ ਨੇ ਮੇਰੇ ਡੰਡੇ ਡੁੰਡੇ ਮਾਰੇ, ਮੇਰੇ ਤਲਵਾਰ ਕੇਸ ਕੂਸ ਖਿੱਚ ਕੇ ਇਦਾਂ ਮੈਨੂੰ ਵਾਹਵਾ ਧੂਇਆ ਧਾਇਆ। ਪੁਲਿਸ ਨੇ ਮੇਰੇ ਕੇਸਾਂ ਦੀ ਬੇਅਦਬੀ ਕੀਤੀ, ਮੇਰੀ ਬੇਅਦਬੀ ਹੋਈ ਕੇਸਾਂ ਦੀ। ਮਹਾਰਾਜ ਭਲਾ ਕਰੇ ਸਾਰਿਆਂ ਦਾ ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ ਕੇਸਾਂ ਦਾ। ਮਹਾਰਾਜ ਸਾਰਿਆਂ ਦੇ ਕੇਸ ਤੰਦਰੁਸਤ ਰੱਖੇ, ਮਹਾਰਾਜ ਸਾਰਿਆਂ ਦੀ ਚੜ੍ਹਦੀ ਕਲਾ ਰੱਖੇ। ਧੰਨਵਾਦ।
ਨਹੀਂ, ਕੀ ਕੀ ਇਹ ਤੁਸੀਂ ਤੇ ਕੁੱਤੇ ਤੋਂ ਝਗੜਾ ਆ, ਕੁੱਤੇ ਤੋਂ?
ਹਾਂਜੀ, ਕੁੱਤੇ ਤੋਂ ਹੋਇਆ ਝਗੜਾ।
ਤੇ ਪੁਲਿਸ ਮੁੜ ਕੇ ਪੁਲਿਸ ਕਿਹਨੇ ਸੱਦੀ ਮੁੜ ਕੇ?
ਹਾਂਜੀ, ਪੁਲਿਸ ਤੇ ਉਹਨਾਂ ਜਿਨ੍ਹਾਂ ਦਾ ਕੁੱਤਾ ਉਹਨਾਂ ਨੇ ਸੱਦੀ ਸੀ ਪੁਲਿਸ ਕੇ।
ਨਹੀਂ, ਉਹਨਾਂ ਨੇ ਸੱਦੀ।
ਆਉਂਦੇ ਮਾਰਨ ਲੱਗ ਪਏ ਤੁਹਾਨੂੰ?
ਹਾਂ, ਪੁਲਿਸ ਦੇ ਇਦਾਂ ਲਾਗੋਂ ਬੰਨਿਓ ਫੋਨ ਕੀਤਾ ਗਵਾਂਢੀਆਂ ਨੇ ਕਿਸੇ ਨੇ। ਹਾਂਜੀ।
ਆਉਂਦੇ ਡਾਂਗਾਂ ਮਾਰਨ ਲੱਗ ਪਏ ਤੁਹਾਡੇ?
ਹਾਂਜੀ, ਆਉਂਦਿਆਂ ਡਾਂਗਾਂ ਮਾਰਨ ਲੱਗ ਪਏ ਮੇਰੇ ਤੇ ਮੇਰਾ ਫਿਰ ਵਾਲ ਵੂਲ ਖਿੱਚ ਕੇ ਇਦਾਂ ਵਾਹਵਾ ਧੂ ਧਾ ਕੇ ਗੱਡੀ 'ਚ ਸੁੱਟ ਕੇ ਇਦਾਂ ਸਿੱਧਾ ਕਰਕੇ ਲੈ ਗਏ ਮੈਨੂੰ।
ਤੇ ਥਾਣੇ ਲੈ ਗਏ ਤੁਹਾਨੂੰ?
ਹਾਂਜੀ, ਥਾਣੇ ਲੈ ਗਏ।
ਮੁੜ ਕੇ ਕਿੱਦਾਂ ਛਡਾਇਆ ਤੁਹਾਨੂੰ ਇਹਨਾਂ?
ਮੁੜ ਕੇ ਛਡਾਇਆ ਇਦਾਂ ਫਿਰ ਘਰਦਿਆਂ ਨੇ ਜਾ ਕੇ ਕਿ।
ਉਹ ਵੀ ਗਏ ਸੀ ਨਾਲ।
ਹਾਂਜੀ, ਉਹ ਵੀ ਗਏ ਸੀ ਨਾਲ। ਮੁੜ ਕੇ ਆਂਦੇ ਸਾਡਾ ਬੰਦਾ, ਇਹਨੂੰ ਛਡਾ ਲੈ ਗਏ, ਆਪਣਾ ਘਰ ਦਾ ਬੰਦਾ ਵਾ।